ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਕਬੀਰ ਸਾਹਿਬ ਜੀ ਕਿਰਪਾ ਕਰਦੇ ਨੇ ਕਿ ਦਾਸ ਕਿਹੋ ਜਿਹਾ ਹੋਣਾ ਚਾਹੀਦਾ ਹੈ। ਸਤਿਗੁਰੂ ਦਾ ਫਰਮਾਨ ਹੈ, ਕਬੀਰ ਰੋੜਾ ਹੋਏ ਰੋ ਬਾਟ ਕਾ, ਤਜ ਮਨ ਕਾ ਅਭਿਮਾਨ, ਐਸਾ ਕੋਈ ਦਾਸ ਹੋਏ ਤਾਹੇ ਮਿਲੇ ਭਗਵਾਨ। ਕਹਿੰਦੇ, ਹੇ ਮਨਾ, ਤੂੰ ਰਸਤੇ ਦਾ ਰੋੜਾ ਹੋਣ ਕੇ ਬਹਿ ਜਾ, ਇਹੋ ਜਿਹਾ ਕੋਈ ਦਾਸ ਬਣ ਜਾਵੇ ਤੇ ਤਾਂ ਭਗਵਾਨ ਮਿਲਦਾ ਹੈ। ਪਰ ਫਿਰ ਅਗਲੇ ਪਲ ਕਹਿੰਦੇ ਨੇ, ਉਹਦੇ ਵਿੱਚ ਵੀ ਇੱਕ ਔਗਣ ਹੈ ਰੋੜਾ ਬਣਨ ਦੇ ਵਿੱਚ ਵੀ। ਉਹ ਕਿਹੜਾ ਹੈ? ਕਹਿੰਦੇ, ਰੋੜਾ ਹੁਆ ਤੋ ਕਿਆ ਭਇਆ, ਪੰਥੀ ਕੋ ਦੁਖ ਦੇ, ਐਸਾ ਕੋਈ ਦਾਸ ਹੋਏ ਜੋ ਧਰਨੀ ਮੈਂ ਖੇਹ। ਕਹਿੰਦੇ, ਸੋਚਿਆ ਕਿ ਰੋੜਾ ਹੋ ਗਿਆ ਤਾਂ ਉਹ ਰਾਹੀ ਨੂੰ ਜਿਹੜਾ ਹੈ ਦੁੱਖ ਦੇਗਾ, ਪੈਰ 'ਚ ਵੱਜੇਗਾ ਤੇ ਦੁੱਖ ਪਹੁੰਚਾਏਗਾ। ਇਹ ਸਭ ਨਹੀਂ, ਕਹਿੰਦਾ ਰੋੜਾ ਨਹੀਂ, ਤੂੰ ਬਿਲਕੁਲ ਧੂੜ ਬਣ ਜਾ। ਜੋ ਧਰਨੀ ਮੈਂ ਕਿਹਾ, ਜੋ ਧਰਤੀ ਦੇ ਉੱਤੇ ਧੂੜ ਹੁੰਦੀ ਹੈ, ਮਿੱਟੀ ਹੁੰਦੀ ਹੈ, ਮਿੱਟੀ ਬਣ ਜਾ। ਪਰ ਫਿਰ ਕਹਿੰਦੇ ਧੂੜ ਬਣਨ ਦੇ ਨਾਲ ਵੀ ਗੱਲ ਨਹੀਂ ਬਣਨੀ, ਕਿਉਂਕਿ ਖੇਹ ਹੋਈ ਤੋ ਕਿਆ ਭਇਆ, ਜੋ ਉਡ ਲਾਗੇ ਅੰਗ। ਮਹਾਰਾਜ ਕਹਿੰਦੇ ਨੇ ਵੀ ਖੇਹ ਹੋਈ ਤੇ ਤਾਂ ਕੀ ਹੋਇਆ, ਉਹਦੇ ਵਿੱਚ ਵੀ ਇੱਕ ਔਗਣ ਹੈ, ਉਹ ਉੱਡ ਕੇ ਜਿਹੜੀ ਹੈ ਉੱਪਰ ਪੈ ਜਾਂਦੀ ਹੈ ਤੇ ਮੈਲਾ ਕਰ ਦਿੰਦੀ ਹੈ। ਫਿਰ ਕਹਿੰਦੇ ਕੀ ਹੋਣਾ ਚਾਹੀਦਾ ਹੈ? ਖੇਹ ਹੋਈ ਤੋ ਕਿਆ ਭਇਆ, ਜੋ ਉਡ ਲਾਗੇ ਅੰਗ, ਹਰਿ ਜਨ ਐਸਾ ਚਾਹੀਏ ਜੋ ਪਾਣੀ ਸਰਬੰਗ। ਕਹਿੰਦੇ ਹਰੀ ਦਾ ਜਨ ਇਹੋ ਜਿਹਾ ਹੋਣਾ ਚਾਹੀਦਾ ਜਿਵੇਂ ਪਾਣੀ ਹੁੰਦਾ ਹੈ, ਕਿ ਉਹ ਪਾਣੀ ਠੰਡਾ ਹੁੰਦਾ ਹੈ, ਸਾਫ਼ ਕਰਦਾ ਹੈ। ਹਰਿ ਜਨ ਐਸਾ ਚਾਹੀਏ ਜੋ ਪਾਣੀ ਸਰਬੰਗ। ਫਿਰ ਅਗਲੇ ਪਲ ਕਹਿੰਦੇ ਨੇ ਪਾਣੀ ਦੇ ਵਿੱਚ ਵੀ ਇੱਕ ਔਗਣ ਹੈ। ਪਾਣੀ ਹੁਆ ਤੋ ਕਿਆ ਭਇਆ, ਸੀਰਾ ਤਾਤਾ ਹੋਏ। ਕਹਿੰਦੇ ਪਾਣੀ ਹੋਏ ਤੇ ਕੀ ਹੋ ਗਿਆ, ਉਹ ਵੀ ਗਰਮ ਹੋ ਜਾਂਦਾ ਹੈ ਤੇ ਸੇਕ ਦਿੰਦਾ ਹੈ। ਫਿਰ ਅੱਗੇ ਫਿਰ ਵਿਚਾਰ ਦਿੰਦੇ ਨੇ, ਪਾਣੀ ਹੁਆ ਤੋ ਕਿਆ ਭਇਆ, ਸੀ ਸੀਰਾ ਤਾਤਾ ਹੋਏ। ਕਹਿੰਦੇ ਹਰਿ ਜਨ ਐਸਾ ਚਾਹੀਏ ਜੈਸਾ ਹਰਿ ਹੀ ਹੋਏ। ਹਰੀ ਦਾ ਜਨ ਇਹੋ ਜਿਹਾ ਹੋਣਾ ਚਾਹੀਦਾ ਜਿਹੋ ਜਿਹਾ ਪਰਮਾਤਮਾ ਹੈ, ਉਹਦੇ ਗੁਣਾਂ ਦੇ ਵਿੱਚ ਸਮਾ ਜਾਣਾ ਚਾਹੀਦਾ ਹੈ। ਸੋ ਇਸ ਤਰ੍ਹਾਂ ਕਬੀਰ ਜੀ ਨੇ ਕਿਰਪਾ ਕੀਤੀ।
ਕਿ ਜਦੋਂ ਅਸੀਂ ਦਾਸ ਬਣਨਾ ਹੈ, ਉਹਦੇ ਵਰਗੇ ਹੀ ਬਣਨਾ ਹੈ, ਉਹਦੇ ਵਿੱਚ ਹੀ ਸਮਾ ਜਾਣਾ ਹੈ। ਕਿਉਂਕਿ ਕਬੀਰ ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੇ ਰਹਾ ਨ ਹੂੰ, ਜਬ ਆਪਾ ਪਰ ਕਾ ਮਿਟ ਗਿਆ, ਜਦ ਦੇਖੋ ਤਤ ਤੂੰ। ਉਹਦੇ ਵਰਗਾ ਹੀ ਹੋ ਜਾਣਾ ਹੈ। ਤੂੰ ਤੂੰ ਕਰਦੇ ਆ ਤੂੰ ਹੀ ਹੁਣ। ਇਸ ਕਰਕੇ ਗੁਰੂ ਪਿਆਰਿਓ, ਉਹ ਪਰਮਾਤਮਾ ਦਾ ਸਿਮਰਨ ਕਰਕੇ ਅਸੀਂ ਆਪਣੇ ਜੀਵਨ ਨੂੰ ਸਫਲਾ ਬਣਾਉਣਾ ਹੈ। ਸੋ ਇਹ ਸੀ ਅੱਜ ਦੀ ਵਿਚਾਰ, ਇਹਨੂੰ ਸਰਵਣ ਕਰੀਏ ਤੇ ਆਪਣੇ ਜੀਵਨ ਨੂੰ ਸਫਲਾ ਕਰੀਏ ਜੀ। ਸੋ ਕਿਰਪਾ ਕਰਿਓ ਗੁਰੂ ਪਿਆਰਿਓ, ਇਹ ਵੱਧ ਤੋਂ ਵੱਧ ਅੱਗੇ ਸਾਂਝਾ ਕਰੀ ਜਾਓ ਤਾਂ ਕਿ ਵਿਚਾਰ ਗੁਰੂ ਦੀ ਸਾਰਿਆਂ ਤੱਕ ਪਹੁੰਚ ਜਾਵੇ। ਗੁਰੂ ਮਹਾਰਾਜ ਕਿਰਪਾ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।